ਮਨਰੇਗਾ ਦੇ ਵਿੱਚ 100 ਦਿਨ ਦੀ ਦਿਹਾੜੀ ਦੇਣੀ ਜ਼ਰੂਰੀ ਹੈ ਹਰ ਮਜ਼ਦੂਰ ਨੂੰ ਜਿਹੜਾ ਰਜਿਸਟਰਡ ਹੈ। 60,000 ਪਿੰਡਾਂ ਦੇ ਗਰੀਬ ਮਜ਼ਦੂਰ ਇਹਦੇ ਵਿੱਚ ਰਜਿਸਟਰਡ ਹੈ ਮਨਰੇਗਾ ਸਕੀਮ 'ਚ, ਲੇਕਿਨ ਉਹਨਾਂ ਨੂੰ ਐਵਰੇਜ 25 ਤੋਂ 30 ਦਿਨਾਂ ਦੀ ਹੀ ਰੁਜ਼ਗਾਰ ਦਿੱਤਾ ਜਾਂਦਾ, ਜਦ ਕਿ 100 ਦਿਨਾਂ ਦੀ ਸਰਕਾਰ ਗਰੰਟੀ ਦਿੰਦੀ ਹੈ। ਸੋ ਅਸੀਂ ਐਡਮਿਨਿਸਟ੍ਰੇਸ਼ਨ, ਡਿਪਟੀ ਕਮਿਸ਼ਨਰ ਤੇ ਹੋਰ ਸਾਰੇ ਅਫਸਰਾਂ ਨੂੰ ਕਿਹਾ ਕਿ ਇਨਸ਼ੋਰ ਕਰੋ ਕਿ ਗਰੀਬ ਲੋਕਾਂ ਨੂੰ 100 ਦਿਨ ਦਾ ਰੁਜ਼ਗਾਰ ਪਿੰਡਾਂ ਦੇ ਵਿੱਚ ਮਿਲੇ ਮਨਰੇਗਾ ਤਹਿਤ। ਇਹ ਜਿਹੜੀ ਅਫਸਰਾਂ ਵੱਲੋਂ ਜਾਂ ਸਰਕਾਰ ਵੱਲੋਂ ਇਹ ਨਾਕਾਮੀ ਹੈ ਪੰਜਾਬ ਦੀ ਵੱਲੋਂ ਕਿ ਮਨਰੇਗਾ ਤਹਿਤ ਪੂਰਾ ਕੰਮ ਲੋਕਾਂ ਨੂੰ ਨਹੀਂ ਮਿਲ ਰਿਹਾ। ਸੜਕਾਂ, ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ, ਅਫਸਰਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਸਹੀ ਤਰੀਕੇ ਦੇ ਨਾਲ ਕੰਮ ਕਰਨ। ਸੜਕ ਬਣਾਉਂਦੇ ਹੈ, 6 ਮਹੀਨੇ ਬਾਅਦ ਟੁੱਟ ਜਾਂਦੀ ਹੈ, ਸਹੀ ਮਿਕਦਾਰ ਦਾ ਮਾਲ ਨਹੀਂ ਪੈਂਦਾ। ਇਸ ਦੇ ਨਾਲ ਨਾਲ ਐਸਸੀ ਸਕਾਲਰਸ਼ਿਪ ਹੈ ਜਿਹੜਾ, ਉਹ ਦੋ ਤਰੀਕੇ ਦੇ ਨਾਲ 40% ਸਟੇਟ ਪਾਉਂਦੀ ਹੈ ਤੇ 60% ਕੇਂਦਰ ਪਾਉਂਦੀ ਹੈ। ਇਸ ਸਾਲ ਦਾ 60% ਹਿੱਸਾ ਕੇਂਦਰ ਸਰਕਾਰ ਦਾ ਨਹੀਂ ਆਇਆ, ਉਹ ਕੇਂਦਰ ਸਰਕਾਰ ਨਾਲ ਮੈਂ ਟੇਕ ਅਪ ਕਰਾਂਗਾ। ਤੇ ਮੈਂ ਸਰਕਾਰ ਇੱਥੇ ਅਫਸਰਾਂ ਨੂੰ ਕਿਹਾ ਹੈ ਕਿ ਕੋਈ ਵੀ ਬੱਚਾ ਜਿਹੜਾ ਪੜ੍ਹ ਰਿਹਾ ਹੈ, ਉਹਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਤੋਂ ਵਾਂਝਾ ਨਾ ਰਹੇ, ਜਿਹੜਾ ਕਿ ਡਿਜ਼ਰਵ ਕਰਦਾ, ਜਿਹੜਾ ਕਿ ਉਹਦੇ ਲਈ ਇੰਟਾਈਟਲਡ ਹੈ। ਸੋ ਕਿਸੇ ਵੀ ਬੱਚੇ ਨੂੰ ਜੇ ਐਸਸੀ ਸਕਾਲਰਸ਼ਿਪ ਨਹੀਂ ਮਿਲਦਾ, ਉਹ ਸਾਨੂੰ ਸੰਪਰਕ ਕਰੇ, ਅਸੀਂ ਉਹਨਾਂ ਦੇ ਨਾਲ ਉਹਦੀ ਮਦਦ ਕਰਕੇ ਉਹਨੂੰ ਐਸਸੀ ਸਕਾਲਰਸ਼ਿਪ ਦਵਾਵਾਂਗੇ ਤਾਂ ਕਿ ਸਾਡੇ ਬੱਚੇ ਆ ਜਿਹੜੇ ਉਹ ਪੜ੍ਹ ਸਕਣ। ਕਾਰਪੋਰੇਸ਼ਨ ਦਾ ਕੰਮ ਬਹੁਤ ਹੀ ਮੰਦਹਾਲੀ ਵਿੱਚ ਹੈ, ਸਫਾਈ ਤੱਕ ਸ਼ਹਿਰ ਵਿੱਚ ਨਹੀਂ ਹੋ ਰਹੀ। ਅਫਸਰਾਂ ਨੂੰ ਬੁਲਾ ਕੇ ਹਦਾਇਤ ਕੀਤੀ ਗਈ ਹੈ ਕਿ ਪ੍ਰੋਪਰ ਸਫਾਈ ਲਿਆਓ। ਮੈਂ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਟਿਊਬਵੈੱਲ ਲਵਾਵਾਂਗੇ। ਮੈਂ ਉਹਨਾਂ ਨੂੰ ਕਿਹਾ ਕਿ ਜਿੱਥੇ ਜਿੱਥੇ ਟਿਊਬਵੈੱਲ ਲੱਗਣੇ ਮੈਨੂੰ ਦੱਸੋ, ਮੈਂ ਆਪਣੇ ਪਾਰਲੀਮੈਂਟ ਦਾ ਜਿੰਨਾ ਫੰਡ ਹੈ ਉਹਦੇ ਵਿੱਚੋਂ ਪੈਸੇ ਦੇ ਕੇ ਟਿਊਬਵੈੱਲ ਲਵਾਵਾਂਗਾ। ਦੋ ਟਿਊਬਵੈੱਲ ਮੈਂ ਵੈਸਟ ਹਲਕੇ ਵਿੱਚ ਕਿਹਾ ਲਾਉਣ ਲਈ, ਜਿਹਦੇ ਕਿ ਪੈਸੇ ਮੈਂ ਆਪਣੀ ਗ੍ਰਾਂਟ ਚੋਂ ਦੇਣੇ ਆ। ਕੁਝ ਸੜਕਾਂ ਸ਼ਹਿਰ ਦੀਆਂ ਜਿਹੜੀਆਂ ਮਾੜੀਆਂ, ਉਹਨਾਂ ਵਾਸਤੇ ਵੀ ਮੈਂ ਆਪਣੀ ਮੈਚਿੰਗ ਗ੍ਰਾਂਟ ਦੇਣ ਵਾਸਤੇ ਕਾਰਪੋਰੇਸ਼ਨ ਨੂੰ ਕਿਹਾ। ਤੇ ਸ਼ਹਿਰ ਦੇ ਵਿੱਚ ਨਸ਼ਿਆਂ ਦੀ ਭਰਮਾਰ ਬਹੁਤ ਹੋ ਰਹੀ ਹੈ। ਅਫਸਰਾਂ ਨੂੰ ਅਸੀਂ ਕਿਹਾ ਕਿ ਤੁਸੀਂ ਸਹੀ ਕਦਮ ਚੱਕੋ, ਕਰਪਸ਼ਨ ਦਾ ਬਹੁਤ ਬੋਲਬਾਲਾ ਹੈ ਸ਼ਹਿਰ ਦੇ ਵਿੱਚ, ਇੱਥੇ ਤੱਕ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੋ ਚੁੱਕੀ ਹੈ। ਤੇ ਜਿਹੜੇ ਇੱਥੇ ਦੇ ਲੀਡਰ ਹੈ, ਉਹ ਦਬਾਅ ਪਾ ਕੇ ਝੂਠੇ ਪਰਚੇ ਦਰਜ ਕਰਾਉਂਦੇ ਹੈ।
ਇਹ ਮੇਰੇ ਪਾਸ ਦੀਪਕ ਕੁਮਾਰ ਜੀ ਖੜੇ ਹੈ। ਜਨਵਰੀ ਦੇ ਵਿੱਚ ਇਹਨਾਂ ਤੇ ਹੋਈ ਤੂ ਤੂ ਮੈਂ ਮੈਂ, 307 ਦਾ ਪਰਚਾ ਦਰਜ ਕਰਤਾ, ਇਰਾਦਾ ਕਤਲ ਦਾ। ਕੋਰਟ ਨੇ ਵੀ ਮੰਨ ਲਿਆ ਕਿ ਐਮਐਲਏ ਦੇ ਦਬਾਅ ਥੱਲੇ ਪਰਚਾ ਹੋਇਆ ਤੇ ਇਹਨਾਂ ਨੂੰ ਜ਼ਮਾਨਤ ਦਿੱਤੀ ਹੈ। ਇਹਨਾਂ ਨੇ ਦਰਖਾਸਤ ਲਾਈ ਹੋਈ ਹੈ ਐਸਐਸਪੀ ਨੂੰ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਤੱਕ ਉਹ ਪਰਚਾ ਕੈਂਸਲ ਨਹੀਂ ਕੀਤਾ ਗਿਆ। ਮੈਂ ਇੱਥੇ ਦੇ ਕਮਿਸ਼ਨਰ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਝੂਠਾ ਪਰਚਾ ਇਹ ਦਰਜ ਕੀਤਾ ਹੈ, ਇਸ ਨੂੰ ਕੈਂਸਲ ਕੀਤਾ ਜਾਵੇ। ਇਸ ਤਰ੍ਹਾਂ ਝੂਠੇ ਪਰਚੇ ਦਰਜ ਕਰਾਉਣਾ ਜਿਹੜਾ ਇਹ ਬਿਲਕੁਲ ਗਲਤ ਹੈ। ਸਰਕਾਰਾਂ ਪਹਿਲਾਂ ਵੀ ਰਹੀਆਂ, ਲੇਕਿਨ ਵੋਟਾਂ ਵਿੱਚ ਜੇ ਦੂਸਰੇ ਦੀ ਮਦਦ ਕਰਤੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਝੂਠਾ ਪਰਚਾ ਦਰਜ ਕਰ ਦਿਓ। ਇਹ ਸ਼ਰੀਫ ਬੰਦੇ ਹੈ, ਇਹਨਾਂ ਨੂੰ ਕਿਹਾ ਉਹਨਾਂ ਨੇ ਕਿ ਤੁਸੀਂ ਸਾਡੀ ਮਦਦ ਕਰੋ, ਨਹੀਂ ਅਸੀਂ ਪਰਚਾ ਕਰਾਂਗੇ, 307 ਦਾ ਪਰਚਾ ਕਰਾਤਾ। ਇਸ ਤਰ੍ਹਾਂ ਦੀ ਜਿਹੜੀ ਬੁਰਛਾਗਰਦੀ ਹੈ, ਪੁਲਿਸ ਨੂੰ ਵਰਤ ਕੇ ਲੋਕਾਂ ਨੂੰ ਦਬਾਉਣ ਦੀ ਜਿਹੜੀ ਨੀਤੀ ਹੈ, ਅਸੀਂ ਇਹਦੀ ਘੋਰ ਨਿੰਦਿਆ ਕਰਦੇ ਹਾਂ। ਸੋ ਮੇਰੀ ਅਪੀਲ ਹੈ ਕਿ ਜਿਹੜਾ ਇਹ ਪਰਚਾ ਛੇਤੀ ਤੇ ਛੇਤੀ ਰੱਦ ਕੀਤਾ ਜਾਵੇ। ਤੇ ਨਾਲ ਨਾਲ ਇੱਥੇ ਨਸ਼ਿਆਂ ਦੀ ਜਲੰਧਰ ਦੇ ਵਿੱਚ ਬੋਲਬਾਲਾ ਹੈ, ਅਸੀਂ ਇਹਦੇ ਬਾਰੇ ਇੱਕ ਅੰਦੋਲਨ ਉਲੀਕਣ ਜਾ ਰਹੇ ਹਾਂ ਤੇ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਤੁਰੰਤ ਇਸ ਬਾਰੇ ਐਕਸ਼ਨ ਲਵੇ, ਇਹ ਡਰਾਮੇਬਾਜ਼ੀਆਂ ਬੰਦ ਕਰੇ। ਅਸਲ ਦੇ ਵਿੱਚ 3 ਸਾਲ ਹੋ ਗਏ ਹੈ, ਅੱਜ ਤੱਕ ਸਰਕਾਰ ਨਹੀਂ ਜਾਗੀ। ਹੁਣ ਲੁਧਿਆਣੇ ਦੇ ਇਲੈਕਸ਼ਨ ਆ ਗਏ ਇੱਕ ਕੰਸਟੀਚੁਐਂਸੀ ਦੇ ਤੇ ਨਸ਼ਿਆਂ ਦੀ ਗੱਲ ਕੀਤੀ ਹੈ। ਹੁਣ ਲੁਧਿਆਣੇ ਦੇ ਗੱਲ ਆ ਗਏ ਤੇ ਕਿਸਾਨਾਂ ਦੇ ਜਿਹੜੇ ਧਰਨੇ ਹੈ, ਉਹ ਜਾਣਬੁੱਝ ਕੇ ਸਰਕਾਰ ਲਵਾ ਰਹੀ ਹੈ। ਤੁਸੀਂ ਇਹ ਦੇਖੋ ਕਿ ਕਿਸਾਨਾਂ ਨੇ ਚੰਡੀਗੜ੍ਹ ਜਾਣਾ ਸੀ, ਪੁਲਿਸ ਨੇ ਸਾਰਾ ਪੰਜਾਬ ਰੋਕਿਆ ਹੋਇਆ ਹੈ। ਕਿਸਾਨਾਂ ਨੇ ਨਹੀਂ ਰੋਕਿਆ ਪੰਜਾਬ, ਕਿਸਾਨਾਂ ਨੇ ਧਰਨੇ ਪੰਜਾਬ ਵਿੱਚ ਨਹੀਂ ਦਿੱਤੇ, ਲੇਕਿਨ ਪੁਲਿਸ ਨੇ ਸਾਰੇ ਰਸਤੇ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ। ਉਹ ਚੰਡੀਗੜ੍ਹ ਜਾ ਰਹੇ, ਜਾਣ ਦਿਓ ਉਹਨਾਂ ਨੂੰ। ਤੁਸੀਂ ਇੱਥੇ ਹਰ ਜਗ੍ਹਾ ਰੋਕ ਕੇ ਉਹਨਾਂ ਨੂੰ ਸੜਕ ਦੇ ਵਿੱਚ ਬਿਠਾਤਾ। ਜਾਣ ਬੁੱਝ ਕੇ ਸਰਕਾਰ ਕਿਸਾਨਾਂ ਦੇ ਨਾਮ ਤੇ ਦਹਿਸ਼ਤ ਫੈਲਾ ਰਹੀ ਹੈ। ਸਿਰਫ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਲਈ ਕਿਸਾਨ ਵਰਸੇਸ ਸ਼ਹਿਰਾਂ ਦੀ ਲੜਾਈ ਕਰਾ ਰਹੀ ਹੈ। ਇਹ ਕੰਮ ਕਰੇ ਨੇਕ ਨੀਤੀ ਨਾਲ। ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਇੱਥੇ ਪੰਜਾਬ ਦੇ ਵਿੱਚ ਖਰਾਬ ਹੋ ਚੁੱਕੀ ਹੈ, ਹਰ ਕੋਈ ਦਹਿਸ਼ਤ ਦੇ ਵਿੱਚ ਜੀ ਰਿਹਾ ਹੈ। ਦੁਕਾਨਦਾਰਾਂ ਨੂੰ ਫਿਰੌਤੀਆਂ ਦੇ ਟੈਲੀਫੋਨ ਆ ਰਹੇ ਹੈ, ਨਸ਼ਿਆਂ ਦੀ ਭਰਮਾਰ ਹੋ ਗਈ ਹੈ, ਕਿਤੇ ਵੀ ਕਤਲ ਹੋ ਜਾਂਦਾ, ਕਿਤੇ ਵੀ ਕੋਈ ਕਾਰਵਾਈ ਹੋ ਜਾਂਦੀ, ਕੋਈ ਬਣਦੀ ਨਹੀਂ, ਕੋਈ ਡਰ ਭੈ ਸਰਕਾਰ ਦਾ ਨਹੀਂ ਰਹਿ ਗਿਆ। ਖੁੱਲੇ ਵੱਗ ਛੱਡੇ ਹੋਏ ਆ ਸਰਕਾਰ ਨੇ ਤੇ ਪੰਜਾਬ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਕੋਈ ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਪੁਲਿਸ ਰਾਜ ਇੱਥੇ ਚੱਲ ਰਿਹਾ ਹੈ।